ਗੁਰਸਿੱਖਾਂ ਦੀ ਲੜਕੀ ਚੰਦੂ ਦੀ ਨੂੰਹ ਹੀ ਸੀ, ਲੇਕਿਨ ਸ਼ਾਕ ਚੰਦੂ ਦੇ ਹੋ ਗਿਆ ਸੀ, ਉਹਦੀ ਨੂੰਹ ਬਣੀ। ਲੇਕਿਨ ਰਾਤ ਤੇ ਦਿਨ ਚਿੰਤਨ ਸਤਿਗੁਰਾਂ ਦਾ ਕਰਨ ਵਾਲੇ। ਜਿਸ ਵੇਲੇ ਦੇਖਿਆ ਕਿ ਕੁਛ ਨਹੀਂ, ਇੰਨਾ ਤੱਤਾ ਰੇਤਾ ਪਾ ਦਿੱਤਾ, ਥੱਲੇ ਬਲਦੀ ਅੱਗ ਝੁਲਸਾ ਰਹੇ ਹੈ, ਨਹੀਂ ਮੰਨਿਆ। ਕਹਿੰਦੇ ਮਨਾਉਣੇ ਜ਼ਰੂਰ ਨੇ। ਆਪਣੇ ਘਰੇ ਸਲਾਹ ਕੀਤੀ ਹੈ ਕਿ ਕੱਲ ਨੂੰ ਬੁਲਾ ਕੇ ਆਪਣੇ ਅਹਿਲਕਾਰ, ਕਹਿੰਦੇ ਐਦਾਂ ਨਹੀਂ ਇਹਨਾਂ ਨੇ ਮੰਨਣਾ, ਇਹਨਾਂ ਨੂੰ ਗਊ ਦੀ ਖੱਲ ਉਤਾਰ ਕੇ ਸਾਹਮਣੇ ਉਹਦੇ ਵਿੱਚ ਮੜਾਂਗੇ। ਬੋਲੋ, ਇਹਨਾਂ ਦਾ ਧਰਮ ਨਸ਼ਟ ਕਰਨਾ ਹੈ। ਇਹ ਕਹਿੰਦੇ ਗਊ ਤੇ ਗਰੀਬ ਦੀ ਅਸੀਂ ਰੱਖਿਆ ਕਰਦੇ ਹਾਂ। ਇਹ ਆਵਾਜ਼ ਉਸ ਬੱਚੀ ਦੇ ਕੰਨਾਂ 'ਚ ਪੈ ਗਈ। ਠੀਕ ਸੀ, ਅਮੀਰਤਾ ਦਾ ਘਰ ਸੀ ਚੰਦੂ ਦਾ, ਪਿੱਛੋਂ ਵੀ ਸੌਖੀ ਸੀ, ਬਸ ਕੁਛ ਜੋ ਉਸ ਨੂੰ ਸੁੱਝੇ, ਪਤਾ ਤਾਂ ਸੀ ਜੋ ਸਤਿਗੁਰਾਂ ਨਾਲ ਹੋ ਰਿਹਾ ਹੈ। ਉਸਨੇ ਰਾਤ ਸਮਾਂ ਵਿਚਾਰ ਕੇ ਆਪਣਾ ਪ੍ਰਸ਼ਾਦੇ ਦੋ ਲਾਏ, ਸ਼ੱਕਰ ਪਾਈ, ਘਿਓ ਪਾਇਆ, ਚੂਰੀ ਕੁੱਟੀ ਉਹਦੀ, ਐ ਕਹਿ ਛੰਨੇ ਦੇ ਵਿੱਚ ਪਾਈ, ਉਹਨੂੰ ਲਪੇਟਿਆ ਹੈ। ਔਰ ਜਿਤਨਾ ਉਹਦੇ ਕੋਲੇ ਗਹਿਣਾ ਗੱਟਾ ਸੀ, ਸੋਨਾ ਸੀ, ਇੱਕ ਪੋਟਲੀ ਚ ਉਹ ਪਾ ਲਿਆ, ਦੋ ਚੀਜ਼ਾਂ ਦੇ ਕੋਲ ਹੈਂ। ਇਹ ਮੈਂ ਪਹਿਰੇਦਾਰ ਨੇ ਇਹ ਲੋਭ ਮਾਰਦਾ ਕਾਜੀਆਂ ਤੇ ਪਾਂਧਿਆਂ ਨੂੰ, ਵੱਡੀ ਲੈ ਕੇ ਪੰਨ ਨਿਕਾਹ ਜੀਓ। ਪੈਸਾ ਐਸੀ ਦੌਲਤ ਹੈ ਤਾਂ ਮਾਰ ਲਿਆ। ਕਹਿੰਦੀ ਉਹਨਾਂ ਨੇ ਰੋਕਣਾ, ਉਹ ਤਾਂ ਨਹੀਂ ਲੰਘਣ ਦੇਣਾ ਉਹਨਾਂ ਨੇ ਅੰਦਰ, ਪਰ ਮੈਂ ਗੁਰੂ ਦਾ ਦੀਦਾਰ ਵੀ ਕਰਨਾ ਹੈ। ਇਹ ਸਭ ਕੁਛ ਦੌਲਤ ਉਹਨਾਂ ਪਹਿਰੇਦਾਰਾਂ ਨੂੰ ਦੇ ਦੇਵਾਂਗੀ। ਅਸੀਂ ਸਾਡੇ ਕੋਲੇ ਵੀ ਹੁੰਦਾ ਹੈ, ਸਭ ਕੁਝ ਹੁੰਦਾ ਹੈ, ਬੜਾ ਔਖਾ ਹੈ। ਦੇਖੋ ਮੈਂ ਤਾਂ ਸੀ ਕਿ ਗੁਰੂ ਨਾਲ ਪਿਆਰ ਕਿਤਨਾ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਤਨ ਮਨ ਧਨ ਸਭ ਸੌਂਪ ਗੁਰ ਕੋ, ਐਸੇ ਸ਼ਬਦ ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਤੇ ਫਿਰ ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁਖ ਮੇਰਾ ਤਉ ਬਿਧ ਨਿੱਕੀ ਖਟਾਨੀ। ਇਹ ਵੀ ਲੈ ਕੇ ਤੇ ਉਹ ਰੋਕਦੇ ਤੇ ਉਹ ਅੰਦਰੋਂ ਅੰਦਰੀ ਅਰਦਾਸਾਂ ਕਰਦੀ ਹੈ ਕਿ ਪਾਤਸ਼ਾਹ ਹੁਣ ਕੋਲ ਸੱਦ ਲਓ।
ਆਖਰਤ ਨੂੰ ਕਹਿੰਦੀ ਮੇਰੇ ਕੋਲ ਇਤਨਾ ਪੋਟਲੀ ਭਰੀ ਹੈ ਸੋਨੇ ਦੀ, ਇਹ ਸਾਰਾ ਤੁਸੀਂ ਲੈ ਲਵੋ, ਮੈਨੂੰ ਇੱਕ ਵਾਰੀ ਦਰਸ਼ਨ ਕਰਿਓ, ਹੈਂ ਮੈਨੂੰ ਇੱਕ ਵਾਰੀ। ਮਨ ਵਿੱਚ ਉਹ ਸਰੂਪ ਵਸਿਆ ਹੋਇਆ ਤੇ ਉਹਦੇ ਅੱਗੇ ਅਰਦਾਸਾਂ ਕਰ ਰਹੀ ਹੈ, ਪਾਤਸ਼ਾਹ ਕਿਰਪਾ ਕਰੋ ਮਾਲਕ, ਹਨੇਰਾ ਹੋਏਗਾ ਮੇਰੇ ਸਹੁਰੇ ਨੂੰ, ਅਹਿਲਕਾਰਾਂ ਨੂੰ, ਹਕੂਮਤ ਨੂੰ, ਇਹਨਾਂ ਪਹਿਰੇਦਾਰਾਂ ਨੂੰ, ਮੈਨੂੰ ਕੋਈ ਹਨੇਰਾ ਨਹੀਂ ਹੈ, ਤੁਸੀਂ ਸੱਦ ਸਕਦੇ ਹੋ ਮੈਨੂੰ, ਮਿਹਰ ਕਰੋ। ਬਸ ਉਹਨਾਂ ਦੇ ਅੰਦਰ ਲਾਲਚ ਵਸਿਆ, ਪੋਟਲੀ ਪਕੜਾਈ ਤਾਂ ਬਸ ਕਹਿੰਦੇ ਛੇਤੀ ਮੁੜ ਕੇ ਆ ਜਾਏ। ਕੀ ਹੈ ਹੁਣ ਅੱਗੇ ਤੇ ਜਿਹੜਾ ਮੁੜਨਾ ਦੇ ਕੇ ਗਹਿਣੇ ਲੰਘ ਅਗਾਹ ਜਾਂਦੀ, ਦੇ ਕੇ ਗਹਿਣੇ ਲੰਘ ਅਗਾਹ ਜਾਂਦੀ, ਅੱਖੀ ਦੇਖਿਆ ਆਪਣੇ ਗੁਰਾਂ ਨੂੰ ਜਾਏ ਕੇ ਜੀ। ਹੇਠਾਂ ਅੱਗ ਬਲਦੀ, ਮਾਰੋ ਮਾਰ ਕਰਦੀ, ਬੈਠੇ ਲੋਹ ਤੇ ਚੌਂਕੜਾ ਲਾਏ ਕੇ ਜੀ। ਡਿੱਠੀ ਰੇਤ ਜਦ ਸੀਸ ਉੱਤੇ ਪੈਂਦੀ, ਬੈਠੇ ਨੇ ਤੇ ਉੱਤੋਂ ਤੱਤਾ ਰੇਤ, ਡਿੱਠੀ ਰੇਤ ਜਦ ਸੀਸ ਦੇ ਉੱਤੇ ਪੈਂਦੀ, ਡਿੱਗੀ ਲੋਹ ਤੇ ਹੋਸ਼ ਭੁਲਾਏ ਕੇ ਜੀ। ਰਹੀ ਹੋਸ਼ ਨਾ ਹੋ ਬੇਹੋਸ਼ ਡਿੱਗੀ। ਪਿਆਰ ਮੁਰਸ਼ਿਦਾਂ ਨਾਲ ਕੈਸਾ ਹੁੰਦਾ। ਰਹੀ ਹੋਸ਼ ਨਾ ਹੋ ਬੇਹੋਸ਼ ਡਿੱਗੀ, ਚਰਨੀ ਆਪਣੇ ਗੁਰਾਂ ਦੇ ਜਾਏ ਕੇ ਜੀ। ਛੰਨਾ ਚੂਰੀ ਦਾ ਡੁੱਲ ਖਰਾਬ ਹੋਇਆ, ਲਿਆਈ ਸੀ ਕਿ ਗੁਰਾਂ ਦਾ ਛੰਨਾ ਚੂਰੀ ਦਾ ਡੁੱਲ ਖਰਾਬ ਹੋਇਆ, ਜਿਹੜਾ ਬੁੱਕਲੇ ਲਿਆਈ ਲੁਕਾਏ ਕੇ ਜੀ। ਛੜਦੀ ਲੋਹ ਬਲ ਰਹੀ ਸੀ, ਆਪ ਬੈਠੇ ਸੀ, ਛੇਕ ਲੱਗ ਰਿਹਾ ਸੀ, ਕੌਣ ਡਿੱਗ ਪਿਆ ਉੱਤੇ? ਸਿੱਖ ਡਿੱਗ ਪਿਆ। ਹੱਦ ਹੈ। ਨਹੀਂ, ਛੜਦੀ ਲੋਹ ਠੰਡੀ ਹੋਈ ਸੀਤ ਵਰਗੀ, ਸਿੱਖ ਡਿੱਗਿਆ ਤਾਂ ਨਹੀਂ ਲੱਗਣ ਦਿੱਤਾ।
ਛੱਡਦੀ ਲੋ ਠੰਡੀ ਹੋਈ ਸ਼ੀਤ ਵਰਗੀ, ਗੁਰੂ ਚੁੱਕਦੇ ਹੱਥ ਉਠਾਏ ਕੇ ਜੀ। ਉੱਠ ਬੱਚੀਏ ਮੇਰੀਏ ਹੋਸ਼ ਕਰ, ਉੱਠ ਬੱਚੀਏ ਮੇਰੀਏ। ਕੌਣ ਸੀ, ਕਿੱਥੇ ਜਨਮ ਸੀ, ਕਿੱਥੇ ਸੀ? ਅੱਜ ਨਿਰੰਕਾਰ ਦੇ ਬੋਲ ਗੁਰੂ ਦੀ ਰਚਨਾ ਤੋਂ ਅੱਜ ਧੀ ਕਿਹਦੀ ਬਣ ਗਈ? ਗੁਰੂ ਅਰਜਨ। ਹੱਦ ਇਹ ਰੁਤਬੇ ਲੈਣੇ ਆਪਣੀ ਧੀ ਕਿਹਾ, ਉੱਠ ਬੱਚੀਏ ਮੇਰੀਏ ਹੋਸ਼ ਕਰ, ਕਾਹਨੂੰ ਡਿੱਗੀ ਐ ਤੂੰ ਹੋਸ਼ ਭੁਲਾਏ ਕੇ ਜੀ। ਹੈਂ ਗੁਰੂ ਨਾਨਕ ਜਿਨ੍ਹਾਂ ਦਾ ਆਪ ਰਾਖਾ, ਤੱਤੀ ਬਾਉ ਨਾ ਲੱਗਦੀ ਆਏ ਕੇ ਜੀ। ਹੈਂ ਉਸ ਨੂੰ ਛੇਕ ਨਹੀਂ ਲੱਗਣ ਦਿੰਦਾ। ਆਪ ਸਰੀਰ ਛਾਲੇ ਛਾਲੇ ਹੋਇਆ ਹੈਂ, ਚੁੱਕਿਆ ਗਲ ਲਾਇਆ ਤੇ ਕਹਿਣ ਲੱਗੇ ਸਤਿਗੁਰੂ ਸੱਚੇ ਪਾਤਸ਼ਾਹ, ਹੈਂ ਹੁਕਮ ਮੰਨ ਤੇ ਹੁਣ ਤੂੰ ਪਿਛਾਂਹ ਮੁੜ ਜਾ, ਕਿਤੇ ਅੱਜ ਦੀ ਰਾਤ ਗੁਜ਼ਾਰ ਬੀਬੀ ਆਪਣੀ ਸਹੇਲੀ ਦੇ ਘਰ ਰਹੀ ਉਹ ਰਾਤ, ਮੈਂ ਹੁਣ ਇਤਨਾ ਨਹੀਂ ਸਮਾਂ ਹੋ ਗਿਆ। ਹੈਂ ਮਨ ਹੁਕਮ ਤੇ ਤੂੰ ਪਿਛਾਂਹ ਮੁੜ ਜਾ, ਕਿਤੇ ਅੱਜ ਦੀ ਰਾਤ ਗੁਜ਼ਾਰ ਬੀਬੀ, ਸੁਬੇ ਤੂੰ ਸਾਡੇ ਨਾਲ ਚੱਲਣਾ ਗੁਰੂ ਨਾਨਕ ਦੇ ਦਰਬਾਰ ਵਿੱਚ। ਅਗਲੇ ਦਿਨ ਨਾਲੇ ਖੜਿਆ ਸੀ ਫਿਰ ਪਾਤਸ਼ਾਹ ਦੇ ਬਚਨਾਂ ਨਾਲ ਹੀ ਉਹਦਾ ਸਰੀਰ ਸੁੱਟ ਗਿਆ ਸੀ, ਨਹੀਂ ਸੀ ਰਹਿਣਾ। ਆਓ ਮੈਂ।